ਇਹ ਜਿਹੜਾ ਕਾਰਜ ਸੀ ਨਾ, ਇਹ ਉਹ ਆਵਾਜ਼ ਸੀ, ਜਿਹੜੀਆਂ ਆਵਾਜ਼ਾਂ ਬੰਦ ਹੋ ਗਈਆਂ ਸੀ ਨਾ, ਉਹਨਾਂ ਆਵਾਜ਼ਾਂ ਨੂੰ ਲੈ ਕੇ ਭਾਈ ਸਾਹਿਬ ਥਾਂ ਥਾਂ ਫਿਰੇ ਤੇ ਉਹਨਾਂ ਆਵਾਜ਼ਾਂ ਨੂੰ ਬੁਲੰਦ ਕਰਨ ਵਾਸਤੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਆਪਣੇ ਜਾਨ ਦੀ ਆਹੂਤੀ ਦਿੱਤੀ, ਜਿਹਦੇ ਵਿੱਚ ਅੱਜ ਫ੍ਰੈਜ਼ਨੋ ਸ਼ਹਿਰ ਨੂੰ ਬਹੁਤ ਵੱਡਾ ਮਾਣ ਮਿਲਿਆ, ਕਮਿਊਨਿਟੀ ਨੂੰ, ਕਿ ਇਹ ਜਿਹੜਾ ਸਕੂਲ ਸੀ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਇਹ ਫ੍ਰੈਜ਼ਨੋ ਸ਼ਹਿਰ ਦੇ ਵਿੱਚ ਹੋਇਆ। ਦੇਖੋ, ਇਹ ਜਿਹੜਾ ਕਾਰਜ ਸੀ ਇੱਕ ਬੰਦੇ ਦਾ ਨਹੀਂ ਸੀ, ਪਰ ਮੈਂ ਇੱਕ ਵਾਰੀ ਫੇਰ ਕਮਿਊਨਿਟੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਓ, ਆਪਾਂ ਸਕੂਲ ਬਣ ਗਿਆ, ਪਰ ਹੁਣ ਜਿਹੜੇ ਸਕੂਲ ਦੇ ਹੋਰ ਕਾਰਜ ਆ ਉਹ ਅਸੀਂ ਕਰਨੇ।
ਸਰਬਜੀਤ ਸਿੰਘ ਸਰਾਂ ਜੀ ਕਰਮਨ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਅੱਜ ਇਸ ਉਦਘਾਟਨੀ ਦੇ ਮੌਕੇ ਦੇ ਉੱਤੇ। ਸਰਬਜੀਤ ਸਿੰਘ ਸਰਾਂ ਜੀ, ਮੁਬਾਰਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਤੁਹਾਡੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਸ ਕਾਰਜ ਵਾਸਤੇ ਜਿੰਨਾ ਕੁ ਸਮਾਂ Radio ਤੇ ਲਾਇਆ, ਉਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਇਹ ਜਿਹੜਾ ਕਾਰਜ ਸੀ ਨਾ, ਮੈਂ ਸੋਚਦਾ ਹੁੰਨਾ ਕਈ ਵਾਰੀ ਬੈਠਾ ਘਰੇ ਵੀ, ਵੀ ਇਹ ਉਹ ਆਵਾਜ਼ ਸੀ ਜਿਹੜੀਆਂ ਆਵਾਜ਼ਾਂ ਬੰਦ ਹੋ ਗਈਆਂ ਸੀ ਨਾ, ਉਹਨਾਂ ਆਵਾਜ਼ਾਂ ਨੂੰ ਲੈ ਕੇ ਭਾਈ ਸਾਹਿਬ ਥਾਂ ਥਾਂ ਫਿਰੇ ਜੀ। ਤੇ ਉਹਨਾਂ ਆਵਾਜ਼ਾਂ ਨੂੰ ਬੁਲੰਦ ਕਰਨ ਵਾਸਤੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਆਪਣੇ ਜਾਨ ਦੀ ਆਹੂਤੀ ਦਿੱਤੀ, ਜਿਹਦੇ ਵਿੱਚ ਅੱਜ ਫ੍ਰੈਜ਼ਨੋ ਸ਼ਹਿਰ ਨੂੰ ਬਹੁਤ ਵੱਡਾ ਮਾਣ ਮਿਲਿਆ। ਵੀ ਸਾਨੂੰ ਇਹ ਬਹੁਤ ਵੱਡਾ ਮਾਣ ਮਿਲਿਆ ਸਾਰਿਆਂ ਨੂੰ, ਫ੍ਰੈਜ਼ਨੋ ਵਾਲਿਆਂ ਨੂੰ, ਕਮਿਊਨਿਟੀ ਨੂੰ, ਕਿ ਇਹ ਜਿਹੜਾ ਸਕੂਲ ਸੀ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਇਹ ਫ੍ਰੈਜ਼ਨੋ ਸ਼ਹਿਰ ਦੇ ਵਿੱਚ ਹੋਇਆ। ਇਸ ਕਰਕੇ ਅੱਜ ਸੰਗਤਾਂ ਬਹੁਤ ਦੂਰੋਂ ਦੂਰੋਂ ਪਹੁੰਚੀਆਂ, ਸੈਕਰਾਮੈਂਟੋ ਤੋਂ, ਬੇਕਰਸਫੀਲਡ ਤੋਂ, LA ਤੋਂ ਮੈਂ ਦੇਖ ਰਿਹਾ, ਤੇ ਮਨ ਨੂੰ ਇੰਨੀ ਖੁਸ਼ੀ ਆ, ਕੋਈ ਅੰਤ ਨਹੀਂ, ਕੋਈ ਅੰਤ ਨਹੀਂ। ਤੇ ਮੈਂ ਇੱਕ ਵਾਰੀ ਫੇਰ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਿੱਖ ਸੰਗਤਾਂ ਜਿੰਨੀਆਂ ਪਹੁੰਚੀਆਂ ਉਹਨਾਂ ਦਾ ਵੀ ਧੰਨਵਾਦ ਆ। ਦੇਖੋ, ਇਹ ਜਿਹੜਾ ਕਾਰਜ ਸੀ ਇੱਕ ਬੰਦੇ ਦਾ ਨਹੀਂ ਸੀ, ਪਰ ਮੈਂ ਇੱਕ ਵਾਰੀ ਫੇਰ ਕਮਿਊਨਿਟੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਓ, ਆਪਾਂ ਸਕੂਲ ਬਣ ਗਿਆ, ਪਰ ਹੁਣ ਜਿਹੜੇ ਸਕੂਲ ਦੇ ਹੋਰ ਕਾਰਜ ਆ ਉਹ ਅਸੀਂ ਕਰਨੇ ਆ। ਉਹਦੇ ਨਾਲ ਉਹ ਨੰਬਰ ਇਹਨੂੰ ਆਪਾਂ ਬਣਾਉਣਾ। ਜੇ ਸਾਡੇ ਬੱਚੇ ਦੂਰ ਵੀ ਹੈਗੇ ਆ, ਉਹਨਾਂ ਬੱਚਿਆਂ ਨੂੰ ਲਿਆ ਕੇ ਇਸ ਸਕੂਲ 'ਚ ਪਾਉਣਾ, ਤੇ ਤਾਂ ਕਿ ਅਸੀਂ ਇਸ ਸਕੂਲ ਨੂੰ ਪਤਾ ਲੱਗੇ ਆਲ ਵਰਲਡ ਦੇ ਵਿੱਚ ਵੀ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਫ੍ਰੈਜ਼ਨੋ ਸ਼ਹਿਰ ਦੇ ਵਿੱਚ ਆ ਜੀ। ਇੱਕ ਵਾਰੀ ਫੇਰ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।